ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸਾਡੀ ਧਰਤੀ ਸਾਡੇ ਲੋਕ। ਲਾਈਵ ਰਿਪੋਰਟ ਤੁਹਾਡੇ ਨਾਲ ਪਾਣੀ ਦੇ ਡੈਮਾਂ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ। ਸਮਾਂ ਦੱਸ ਦਿੰਦੇ ਆ, ਤਰੀਕ ਦੱਸ ਦਿੰਦੇ ਆ ਤੇ ਕਿਸ ਲੋਕੇਸ਼ਨ ਤੇ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਹਰੀਕੇ ਹੈਡਵਰਕਸ ਤੋਂ ਅਸੀਂ ਰੋਜ਼ਾਨਾ ਰਿਪੋਰਟ ਕਰਦੇ ਹਾਂ, ਲੇਕਿਨ ਇਸ ਟਾਈਮ ਅਸੀਂ ਬਰਨਾਲੇ ਵਾਲੇ ਪੁਲ ਤੇ ਮੌਜੂਦ ਹਾਂ, ਜਿਹੜਾ ਪੱਟੀ ਤੋਂ ਪੱਟੀ ਤੋਂ ਰਸਤਾ ਜਿਹੜਾ ਫਿਰੋਜ਼ਪੁਰ ਨੂੰ ਜਾਂਦਾ ਹੈਗਾ, ਉਸ ਬਰਨਾਲੇ ਵਾਲੇ ਪੁਲ ਤੇ ਤਸਵੀਰਾਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਹਾਂ। ਇੱਧਰ ਪੱਟੀ ਵਾਲੀ ਸਾਈਡ ਤੇ ਦੂਸਰੇ ਬੰਨੇ ਫਿਰੋਜ਼ਪੁਰ ਵਾਲੀ ਸਾਈਡ ਜਿਹੜੀ ਹੈ, ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਜੀ। ਤੇ ਸਭ ਤੋਂ ਵੱਡੀ ਗੱਲ ਇਹ ਆ, ਜਿਹੜੀ ਤੁਹਾਨੂੰ ਲੋਕੇਸ਼ਨ ਅਸੀਂ ਸਾਂਝੀ ਕਰ ਰਹੇ ਹਾਂ, ਅਸੀਂ ਅਕਸਰ ਇੱਥੋਂ ਵੀਡੀਓ ਕਰਦੇ ਹਾਂ ਤਾਂ ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਆ ਜਿਹੜੀ ਥਾਂ ਹੁੰਦੀ ਸੀ ਸਾਰੀ, ਇੱਥੇ ਅਸੀਂ ਅਕਸਰ ਅਸੀਂ ਇਹ ਵੀਡੀਓ ਇੱਥੇ ਥੱਲੇ ਵੀ ਵੀਡੀਓ ਕਰਦੇ ਰਹੇ ਹਾਂ। ਤੁਸੀਂ ਤਸਵੀਰਾਂ ਵੇਖ ਲਓ, ਕੈਸ ਬੰਨੇ ਅਸੀਂ ਥੱਲੇ ਉਹ ਮੋਟਰ ਦੇ ਕੋਲੇ ਵੀਡੀਓ ਜਾਂ ਜਿੱਥੇ ਹੋਣਾ ਵਿੱਚ ਰੇਤਾ ਦਿਸ ਰਹੀ ਹੈ, ਪਾਣੀ ਨਹੀਂ ਹੈਗਾ, ਉਹ ਵੀ ਅਸੀਂ ਉੱਥੇ ਵੀਡੀਓ ਅਕਸਰ ਅੰਦਰ ਜਾ ਕੇ ਵੀਡੀਓ ਕਰਦੇ ਰਹੇ। ਲੇਕਿਨ ਹੁਣ ਜਿਹੜੇ ਦਰਿਆ ਦੇ ਹਾਲਾਤ ਨੇ, ਸਤਲੁਜ ਦਰਿਆ ਦੇ ਹਾਲਾਤ ਤੁਸੀਂ ਦੇਖ ਸਕਦੇ ਜੇ, ਪਾਣੀ ਜਿਹੜਾ ਅੱਗੇ ਸਿਰਫ ਉਸ ਸਾਈਡ ਤੇ ਹੁੰਦਾ ਸੀ, ਉਹ ਨੁੱਕਰ ਦੇ ਪਾਣੀ ਇੱਕ ਸਾਈਡ ਤੇ ਥੋੜਾ ਜਿਹਾ ਹੁੰਦਾ ਸੀ, ਕਹਿ ਸਕਦੇ ਹਾਂ ਪੁਲ ਦੇ ਥੋੜਾ ਜਿਹਾ ਵੀਹ ਪੱਚੀ ਪਰਸੈਂਟ ਹੁੰਦਾ ਸੀ। ਲੇਕਿਨ ਹੁਣ ਜੇਕਰ ਗੱਲ ਕਰਦੇ ਹਾਂ ਤਾਂ ਆਪਾਂ ਪਾਣੀ ਜਿਹੜਾ ਦੂਸਰੇ ਬੰਨੇ ਬੰਨ ਤੇ ਲੱਗਾ ਹੋਇਆ, ਜਿੱਥੇ ਉਹ ਬਾਈ ਹੁਣੀ ਸਬਜ਼ੀ ਦਾ ਕੰਮ ਕਰ ਰਹੇ ਹੈਗੇ। ਦੂਸਰੇ ਬੰਨੇ ਪਿੱਛੇ ਤੁਸੀਂ ਫਸਲ ਵੀ ਦੇਖ ਸਕਦੇ ਜੀ, ਗੰਨੇ ਦੀ ਫਸਲ ਹੈਗੀ, ਪਿੱਛੇ ਉਹ ਪਰਮਲ ਵੀ ਲੱਗੀ ਸੀ ਜਾਂ ਡੇਰੇ ਵਾਲੀ ਸਾਈਡ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਜੋ, ਫਸਲ ਦੇ ਵਿੱਚ ਵੀ ਜਿਹੜਾ ਪਾਣੀ ਵੜ ਚੁੱਕਾ ਹੈ, ਕਾਫੀ ਜਿਹੜਾ ਪਾਣੀ ਇੱਥੇ ਹਰੀਕੇ ਹੈਡਵਰਕਸ ਤੋਂ ਫਿਰੋਜ਼ਪੁਰ ਵਾਲੀ ਸਾਈਡ ਤੇ ਆ ਚੁੱਕਾ। ਦੂਸਰੇ ਬੰਨੇ ਤਸਵੀਰਾਂ ਅਸੀਂ ਪਿਛਲੇ ਬੰਨੇ ਵੀ ਤੁਹਾਨੂੰ ਦਰਿਆ ਦੇ ਵਿਖਾ ਦਿੰਦੇ ਆ ਕਿ ਜੋ ਹਾਲਾਤ ਨੇ, ਕਿ ਪਿਛਲੇ ਬੰਨੇ ਵੀ ਉਹ ਝੋਨਾ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਚਾਰ ਅਗਸਤ ਚਾਰ ਅਗਸਤ ਸ਼ਾਮਾਂ ਦੇ ਕਰੀਬ ਸੱਤ ਵੱਜ ਕੇ ਪੱਚੀ ਤੀਹ ਮਿੰਟ ਹੋ ਗਏ ਆ। ਸੋ ਆਪਾਂ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਜਿਹੜਾ ਬਰਨਾਲੇ ਵਾਲੇ ਪੁਲ ਤੋਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸੱਤ ਵੱਜ ਕੇ ਪੱਚੀ ਮਿੰਟ ਹੋ ਗਏ ਆ, ਚਾਰ ਚਾਰ ਅਗਸਤ ਦੋ ਹਜ਼ਾਰ ਪੱਚੀ, ਦਿਨ ਸੋਮਵਾਰ। ਸੋ ਜੇਕਰ ਆਪਾਂ ਗੱਲ ਕਰਾਂਗੇ ਭਾਖੜਾ ਡੈਮ ਦੀ, ਤਾਂ ਭਾਖੜਾ ਡੈਮ ਵਿੱਚ ਪਾਣੀ ਲਗਾਤਾਰ ਵੱਧ ਰਿਹਾ, ਕਾਰਨ ਹੈ ਕਿ ਲਗਾਤਾਰ ਹਿਮਾਚਲ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ ਨੇ। ਅੱਜ ਸਵੇਰ ਦੀ ਰਿਪੋਰਟ ਛੇ ਵਜੇ ਦੀ, ਚੌਦਾਂ ਸੌ ਫੁੱਟ ਦੇ ਪੱਧਰ ਤੇ ਜਿਹੜਾ ਕੁੱਲ ਜਿਹੜਾ ਪੱਧਰ ਤੇਰਾਂ ਸੌ ਛਿਆਹਠ ਪੁਆਇੰਟ ਅਠਾਹਠ ਫੁੱਟ ਤੇ ਪਾਣੀ ਜਿਹੜਾ ਇਸ ਟਾਈਮ ਮੌਜੂਦ ਹੈਗਾ, ਤੇਰਾਂ ਸੌ ਛਿਆਹਠ ਪੁਆਇੰਟ ਅਠਾਹਠ ਫੁੱਟ ਤੇ ਜਿਹੜਾ ਪਾਣੀ ਮੌਜੂਦ ਹੈਗਾ। ਜਿਹੜਾ ਇਹਦੇ 'ਚ ਪਾਣੀ ਅੱਗੇ ਆ ਰਿਹਾ, ਇਹਦੇ 'ਚ ਪੌਂਗ ਡੈਮ ਦੇ ਵਿੱਚ ਉਹ ਕਰੀਬ ਆ ਰਿਹਾ ਪਚਵੰਜਾ ਹਜ਼ਾਰ ਤਿੰਨ ਸੌ ਦਸ ਕਿਊਸਕ ਪਾਣੀ ਆ ਰਿਹਾ, ਤੇ ਅੱਗੇ ਜਿਹੜਾ ਪਾਣੀ ਆਊਟਫਲੋ ਹੋ ਰਿਹਾ ਬਿਆਸ ਦਰਿਆ ਦੇ ਵਿੱਚ ਉਹ ਕਰੀਬ ਅਠਾਰਾਂ ਹਜ਼ਾਰ ਪੰਜ ਸੌ ਛੇ ਕਿਊਸਕ ਜਿਹੜਾ ਪਾਣੀ ਅੱਗੇ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਜਿਹੜਾ ਆ ਰਿਹਾ। ਸੋ ਅੱਗੇ ਜਿਹੜਾ ਇਹਦੀ ਐਕਚੁਅਲ ਜਿਹੜੀ ਰਿਪੋਰਟ ਹੈਗੀ, ਜਿਹੜਾ ਐਕਚੁਅਲ ਡਾਟਾ ਹੈਗਾ, ਔਸਤਨ ਡਾਟਾ ਹੈਗਾ, ਉਹਦੇ ਵਿੱਚ ਵੀ ਆਪਾਂ ਗੱਲ ਕਰ ਰਹੇ ਹਾਂ, ਜਿਹੜਾ ਇਹਦੇ 'ਚ ਪਾਣੀ ਆ ਰਿਹਾ ਉਹ ਤਰਤਾਲੀ ਹਜ਼ਾਰ ਤਿੰਨ ਸੌ ਅਠਾਸੀ ਕਿਊਸਕ, ਤੇ ਜਿਹੜਾ ਇਹਦੇ ਚੋਂ ਜਾ ਰਿਹਾ ਅੱਗੇ ਜਿਹੜਾ ਐਕਚੁਅਲ ਡਾਟਾ ਹੈਗਾ ਉਹ ਸਵੇਰ ਦਾ ਅੱਜ ਛੇ ਵਜੇ ਦਾ ਅਠਾਰਾਂ ਹਜ਼ਾਰ ਪੰਜ ਸੌ ਛੇ ਜਿਹੜਾ ਆਊਟਫਲੋ ਇਹਦੇ ਚ ਪਾਣੀ ਹੋ ਰਿਹਾ। ਅੱਗੇ ਆਪਾਂ ਭਾਖੜਾ ਡੈਮ ਦੀ ਤੁਹਾਡੇ ਨਾਲ ਜਿਹੜੀ ਸਾਰਾ ਸਾਰਾ ਜਿਹੜਾ ਡਾਟਾ ਹੈਗਾ ਭਾਖੜਾ ਡੈਮ ਦਾ ਉਹ ਵੀ ਸ਼ੇਅਰ ਕਰ ਦਿੰਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਤੁਸੀਂ ਕਿਸ ਇਲਾਕੇ ਤੋਂ ਹੋ, ਤੁਹਾਡੇ ਇਲਾਕੇ ਦੇ ਕੀ ਹਾਲਾਤ ਹਨ, ਕਿਹੜਾ ਤੁਹਾਡਾ ਜ਼ਿਲ੍ਹਾ ਹੈਗਾ, ਕਿਸ ਤੁਸੀਂ ਡੈਮ ਤੇ ਜਾਂ ਕਿਸ ਦਰਿਆ ਤੋਂ ਵੀਡੀਓ ਦੇਖ ਰਹੇ ਹੋ, ਜਰੂਰ ਕਮੈਂਟ ਕਰਨਾ। ਸੋ ਆਪਾਂ ਭਾਖੜਾ ਡੈਮ ਦੀ ਰਿਪੋਰਟ ਸ਼ੇਅਰ ਕਰਦੇ ਨੇ ਤੁਹਾਡੇ ਨਾਲ ਚਾਰ ਅਗਸਤ ਸਵੇਰ ਛੇ ਵਜੇ ਦੀ, ਚਾਰ ਅਗਸਤ ਸਵੇਰ ਛੇ ਵਜੇ ਦੀ ਦੋ ਦੋ ਹਜ਼ਾਰ ਪੱਚੀ। ਸੋਲਾਂ ਸੌ ਪੰਜਾਸੀ ਫੁੱਟ ਜਿਹੜਾ ਇਹਦਾ ਪੱਧਰ ਪਾਣੀ ਦਾ ਭਾਖੜਾ ਡੈਮ ਦਾ ਤੇ ਸੋਲਾਂ ਸੌ ਇਕੱਤੀ ਪੁਆਇੰਟ ਸੋਲਾਂ ਜਿਹੜਾ ਫੁੱਟ ਤੇ ਪਾਣੀ ਇਹਦਾ ਵੀ ਮੌਜੂਦ ਹੈਗਾ, ਸੋਲਾਂ ਸੌ ਇਕੱਤੀ ਪੁਆਇੰਟ ਦਸ ਦਸ ਫੁੱਟ ਤੇ ਪਾਣੀ ਜਿਹੜਾ ਮੌਜੂਦ ਹੈਗਾ। ਇਨਫਲੋ ਦੀ ਗੱਲ ਕਰੀਏ, ਜਿਹੜਾ ਇਹਦੇ ਚ ਪਾਣੀ ਭਾਖੜਾ ਡੈਮ ਤੋਂ ਜਿਹੜਾ ਪਾਣੀ ਇਹਦੇ ਵਿੱਚ ਆ ਰਿਹਾ ਉਹ ਸਤਵੰਜਾ ਹਜ਼ਾਰ ਚਾਰ ਸੌ ਬਿਆਸੀ ਸਤਵੰਜਾ ਹਜ਼ਾਰ ਚਾਰ ਸੌ ਬਿਆਸੀ ਕਿਊਸਕ ਤੇ ਜਿਹੜਾ ਇਹਦੇ 'ਚ ਅੱਗੇ ਭਾਖੜਾ ਡੈਮ ਤੋਂ ਪਾਣੀ ਸਤਲੁਜ ਦਰਿਆ ਦੇ ਵਿੱਚ ਆ ਰਿਹਾ, ਇਹਦੇ ਵਿੱਚ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ, ਸੌਰੀ, ਸਤਾਰਾਂ ਹਜ਼ਾਰ ਸੰਤਾਲੀ ਕਿਊਸਕ ਜਿਹੜਾ ਪਾਣੀ ਅੱਗੇ ਜਿਹੜਾ ਆ ਰਿਹਾ ਹੈਗਾ ਭਾਖੜਾ ਡੈਮ ਤੋਂ ਸਤਲੁਜ ਦਰਿਆ ਵਾਲੇ ਬੰਨੇ। ਸੋ ਉਹਦੇ ਵਿੱਚ ਜਿਹੜਾ ਜੇਕਰ ਆਪਾਂ ਜੇਕਰ ਆਪਾਂ ਹਰੀਕੇ ਹੈਡਵਰਕਸ ਦੀ ਗੱਲ ਕਰਾਂਗੇ ਤਾਂ ਉੱਥੇ ਜਿਹੜਾ ਡਾਟਾ ਹੈਗਾ ਉਹ ਕਰੀਬ ਚੌਵੀ ਹਜ਼ਾਰ ਪੱਚੀ ਹਜ਼ਾਰ ਦੇ ਡਾਟਾ ਕਰੀਬ ਹੈਗਾ। ਉਹ ਕਾਰਨ ਕੀ ਕਿ ਰਸਤਿਆਂ ਦੇ ਵਿੱਚ ਬਹੁਤ ਸਾਰੇ ਜਿਹੜੇ ਨਾਲੇ, ਜਿਹੜਾ ਝਰਨੇ, ਹੋਰ ਜਿਹੜੇ ਛੋਟੇ ਮੋਟੀਆਂ ਨਹਿਰਾਂ ਪੈਂਦੀਆਂ, ਉਹਦੇ ਕਾਰਨ ਇਹ ਡਾਟਾ ਜਿਹੜਾ ਇੱਥੋਂ ਹਰੀਕੇ ਹੈਡਵਰਕਸ ਤੋਂ ਵੱਧ ਜਾਂਦਾ, ਉਹ ਚੌਵੀ ਪੱਚੀ ਹਜ਼ਾਰ ਦੀ ਰਿਪੋਰਟ ਬਣ ਜਾਂਦੀ ਹੈ। ਉਹਦਾ ਕਾਰਨ ਕੀ ਹੈ ਕਿ ਜਿਹੜਾ ਸਤਾਰਾਂ ਹਜ਼ਾਰ ਚਾਰ ਸੌ ਸਤਾਰਾਂ ਹਜ਼ਾਰ ਸੰਤਾਲੀ ਜਿਹੜਾ ਪਿੱਛੋਂ ਪਾਣੀ ਆ ਰਿਹਾ, ਉਹ ਥੋੜਾ ਬੜਾ ਜਿਹੜਾ ਰਸਤੇ ਦੇ ਵਿੱਚ ਨਦੀਆਂ ਹੁੰਦੀਆਂ ਨੇ ਜਾਂ ਕੋਈ ਬਾਰਿਸ਼ਾਂ ਹੁੰਦੀਆਂ ਨੇ, ਕੋਈ ਨਾਲੇ ਹੁੰਦੇ ਆ, ਉਹਨਾਂ ਕਾਰਨ ਉਹਨਾਂ ਕਾਰਨ ਜਿਹੜਾ ਪਾਣੀ ਜਿਹੜਾ ਤਿੰਨ ਚਾਰ ਹਜ਼ਾਰ ਕਿਊਸਕ ਜਿਹੜਾ ਵੱਧ ਜਾਂਦਾ। ਸੋ ਪੌਂਗ ਡੈਮ ਦੀ ਆਪਾਂ ਗੱਲ ਕਰਾਂਗੇ ਸਵੇਰ ਦੀ ਸਵੇਰ ਦੀ ਪੌਂਗ ਡੈਮ ਦੀ ਨਹੀਂ, ਆਪਾਂ ਗਿਆਰਾਂ ਵਜੇ ਦੀ ਰਿਪੋਰਟ ਸਾਂਝੀ ਕਰਾਂਗੇ। ਛੇ ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਤੀ, ਉਸ ਤੋਂ ਬਾਅਦ ਹੁਣ ਗਿਆਰਾਂ ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਉਹਦੇ ਵਿੱਚ ਜਿਹੜਾ ਪੱਧਰ ਹੈ ਤੇਰਾਂ ਸੌ ਛਿਆਹਠ ਪੁਆਇੰਟ ਚੁਰਾਨਵੇਂ ਫੁੱਟ ਤੇ, ਤੇ ਜਿਹੜਾ ਪਾਣੀ ਇਹਦੇ ਚ ਆ ਰਿਹਾ ਪਚਵੰਜਾ ਹਜ਼ਾਰ ਸੱਤ ਸੌ ਅੱਠ ਕਿਊਸਕ ਤੇ ਅੱਗੇ ਜਿਹੜਾ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਅਠਾਰਾਂ ਹਜ਼ਾਰ ਤਿੰਨ ਸੌ ਛਿਆਸੀ ਕਿਊਸਕ ਛੱਡਿਆ ਜਾ ਰਿਹਾ। ਹਰੀਕੇ ਹੈਡਵਰਕਸ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਦਿੰਦੇ ਆ। ਸੋ ਬੰਗਾਲੀ ਵਾਲੇ ਪੁਲ ਤੋਂ ਤੁਹਾਡੇ ਨਾਲ ਲਾਈਵ ਅਪਡੇਟ ਕਰ ਰਹੇ ਆ ਆਪਣਾ ਚਾਰ ਅਗਸਤ ਸ਼ਾਮ ਦੇ ਕਰੀਬ ਸੱਤ ਵੱਜ ਕੇ ਪੱਚੀ ਤੀਹ ਮਿੰਟ ਤੇ। ਸੋ ਹਰੀਕੇ ਹੈਡਵਰਕਸ ਦਾ ਜਿਹੜਾ ਪੌਂਡ ਲੈਵਲ ਹੈਗਾ ਛੇ ਸੌ ਨੱਬੇ ਪੁਆਇੰਟ ਛੇ ਸੌ ਨੱਬੇ ਪੁਆਇੰਟ ਛੇ ਸੌ ਨੱਬੇ ਫੁੱਟ ਤੇ ਪਾਣੀ ਜਿਹੜਾ ਹੈਗਾ ਛੇ ਸੌ ਨੱਬੇ ਪੁਆਇੰਟ ਨੱਬੇ ਜਿਹੜਾ ਉਹਦਾ ਪੌਂਡ ਲੈਵਲ ਹੈਗਾ। ਸੋ ਉਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਹਰੀਕੇ ਹੈਡਵਰਕਸ ਤੇ ਉਹ ਚੌਵੀ ਹਜ਼ਾਰ ਦੋ ਸੌ ਅਠਵੰਜਾ ਕਿਊਸਕ ਆ ਰਿਹਾ। ਤੇ ਜਿਹੜਾ ਜੇਕਰ ਗੱਲ ਕਰਦੇ ਹਾਂ ਫਿਰੋਜ਼ਪੁਰ ਨਹਿਰ ਦੀ, ਫਿਰੋਜ਼ਪੁਰ ਨਹਿਰ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਇਕਾਨਵੇਂ ਸੌ ਇਕਾਨਵੇਂ ਸੌ ਇੱਕ ਕਿਊਸਕ ਪਾਣੀ ਤੇ ਰਾਜਸਥਾਨ ਨਹਿਰ ਦੇ ਵਿੱਚ ਜਿਹੜਾ ਪਾਣੀ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਕ ਜਿਹੜਾ ਪਾਣੀ ਰਾਜਸਥਾਨ ਨਹਿਰ ਦੇ ਵਿੱਚ, ਤੇ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ, ਜਿਹੜਾ ਤੁਸੀਂ ਹਾਲਾਤ ਦੇਖ ਸਕਦੇ ਆ ਜਿਹੜੇ ਸਤਲੁਜ ਦਰਿਆ ਤੇ ਜਿਹੜਾ ਹਰੀਕੇ ਹੈਡਵਰਕਸ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ, ਇਧਰ ਕਰੀਬ ਤੇਰਾਂ ਸੌ ਅੱਸੀ ਕਿਊਸਕ ਪਾਣੀ, ਤੇਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਕਿਊਸਕ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ। ਹਾਲਾਂਕਿ ਇਹ ਸਮਝ ਨਹੀਂ ਆਉਂਦੀ ਜਿਹੜਾ ਪਾਣੀ ਇੱਥੇ ਵੱਧ ਰਿਹਾ ਹੈਗਾ, ਕਾਰਨ ਇਹਦਾ ਕੀ ਹੈ ਕਿ ਹਰੀਕੇ ਹੈਡਵਰਕਸ ਤੇ ਜਿਹੜਾ ਹਰੀਕੇ ਹੈਡਵਰਕਸ ਤੋਂ ਅੱਗੇ ਜਿਹੜਾ ਹੁਸੈਨੀ ਵਾਲਾ ਬਾਰਡਰ ਹੈ, ਉੱਥੋਂ ਪਾਣੀ ਅੱਗੇ ਨਹੀਂ ਜਾ ਰਿਹਾ ਕਿ ਜਾਂ ਜਿਹੜਾ ਇਹ ਦਰਿਆ ਹੈਗਾ, ਦਰਿਆ ਰੇਤਾ ਨਾਲ ਭਰਨ ਕਰਕੇ ਕਿਤੇ ਡਾਫ ਲੱਗਦੀ ਹੈਗੀ, ਉਸ ਕਰਕੇ ਜਿਹੜਾ ਦਰਿਆ ਭਰ ਰਿਹਾ ਹੈਗਾ ਲਗਾਤਾਰ। ਕਿਉਂਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਜਦੋਂ ਅੱਗੇ ਸਾਂਝੀਆਂ ਕਰਦੇ ਹਾਂ ਤਾਂ ਪਾਣੀ ਬਿਲਕੁਲ ਨਾ ਮਾਤਰ ਸੀ, ਉਸ ਸਾਈਡ ਤੇ ਥੋੜਾ ਬਾਲਾ ਸੀਗਾ, ਲੇਕਿਨ ਹੁਣ ਹਾਲਾਤਾਂ ਤੋਂ ਇੰਜ ਲੱਗਦਾ ਹੈਗਾ ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜੀ ਜ਼ਰੂਰ ਹੈਗੀ ਹੈ। ਭਾਵੇਂ ਤਾਂ ਕੋਈ ਪਿੱਛੋਂ ਪਾਣੀ ਵੱਧ ਘੱਟ ਛੱਡਿਆ ਜਾ ਰਿਹਾ ਹੈਗਾ ਜਾਂ ਦਰਿਆ ਜਿਹੜਾ ਰੇਤਾ ਨਾਲ ਭਰਿਆ ਹੈਗਾ, ਤੇ ਜਾਂ ਇੰਜ ਕਹਿ ਸਕਦੇ ਹਾਂ ਜਿਹੜਾ ਹੁਸੈਨੀ ਵਾਲਾ ਜਿਹੜਾ ਹੈਡਵਰਕਸ ਹੈਗਾ, ਉੱਥੋਂ ਪਾਣੀ ਅੱਗੇ ਪਾਕਿਸਤਾਨ ਨੂੰ ਨਹੀਂ ਛੱਡਿਆ ਜਾ ਰਿਹਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ ਸਾਡੀ ਧਰਤੀ ਸਾਡੇ ਲੋਕ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।